ਇਹ ਇੱਕ ਬੋਡੀ ਮਿਲੀ ਆ, ਅ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਦੋ ਬੋਡੀਆਂ ਮਿਲੀਆਂ। ਉਮਰ ਤਾਂ ਹੈਗੀ ਜੀ ਉੱਨੀ ਸਾਲ, ਕਿਸੇ ਅਠਾਰਾਂ ਸਾਲ।
ਹਾਂ।
ਤੇ ਹਾਲਾਤ ਬਹੁਤ ਬੁਰੇ ਉਹਨਾਂ ਦੇ ਬੋਡੀਆਂ ਦੇ, ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਹਾਂਜੀ। ਹਾਂ ਹਾਂ। ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ ਪੰਦਰਾਂ ਚੌਦਾਂ ਕੱਢ ਚੁੱਕੇ ਹਾਂ ਹਾਲ ਤੇ ਤੱਕ, ਪਰ ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂ। ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ ਬੱਚੇ, ਉਹ ਫਿਰ ਉਹ ਉਲਟਾ ਬੋਲਦੇ ਆ।
ਹਾਂ ਹਾਂ ਹਾਂ।
ਫਿਰ ਇਸ ਕਰਕੇ ਅਸੀਂ ਮਨਾ ਕਰਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ। ਇਹ ਇੱਕ ਬੋਡੀ ਮਿਲੀ ਆ, ਅ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਦੋ ਬੋਡੀਆਂ ਮਿਲੀਆਂ। ਉਮਰ ਤਾਂ ਹੈਗੀ ਜੀ ਉੱਨੀ ਸਾਲ, ਕਿਸੇ ਅਠਾਰਾਂ ਸਾਲ।
ਹਾਂ।
ਤੇ ਹਾਲਾਤ ਬਹੁਤ ਬੁਰੇ ਉਹਨਾਂ ਦੇ ਬੋਡੀਆਂ ਦੇ, ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਹਾਂਜੀ। ਹਾਂ ਹਾਂ। ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ ਪੰਦਰਾਂ ਚੌਦਾਂ ਕੱਢ ਚੁੱਕੇ ਹਾਂ ਹਾਲ ਤੇ ਤੱਕ, ਪਰ ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂ। ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ ਬੱਚੇ, ਉਹ ਫਿਰ ਉਹ ਉਲਟਾ ਬੋਲਦੇ ਆ।
ਹਾਂ ਹਾਂ ਹਾਂ।
ਫਿਰ ਇਸ ਕਰਕੇ ਅਸੀਂ ਮਨਾ ਕਰਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ। ਇਹ ਇੱਕ ਬੋਡੀ ਮਿਲੀ ਆ, ਅ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਦੋ ਬੋਡੀਆਂ ਮਿਲੀਆਂ। ਉਮਰ ਤਾਂ ਹੈਗੀ ਜੀ ਉੱਨੀ ਸਾਲ, ਕਿਸੇ ਅਠਾਰਾਂ ਸਾਲ।
ਹਾਂ।
ਤੇ ਹਾਲਾਤ ਬਹੁਤ ਬੁਰੇ ਉਹਨਾਂ ਦੇ ਬੋਡੀਆਂ ਦੇ, ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਹਾਂਜੀ। ਹਾਂ ਹਾਂ। ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ ਪੰਦਰਾਂ ਚੌਦਾਂ ਕੱਢ ਚੁੱਕੇ ਹਾਂ ਹਾਲ ਤੇ ਤੱਕ, ਪਰ ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂ। ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ ਬੱਚੇ, ਉਹ ਫਿਰ ਉਹ ਉਲਟਾ ਬੋਲਦੇ ਆ।
ਹਾਂ ਹਾਂ ਹਾਂ।
ਫਿਰ ਇਸ ਕਰਕੇ ਅਸੀਂ ਮਨਾ ਕਰਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।